ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਕਾਲੇਕੇ ਦੇ ਵਿੱਚ। ਕਾਲੇਕੇ ਪਿੰਡ ਆ ਜਿਹੜਾ ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ। ਕਾਲੇਕੇ ਪਿੰਡ ਤੋਂ ਜਿਹੜੀ ਨੱਥੋਕੇ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਮੈਂ ਇੱਕ ਮਿੱਤਰੋ ਫਾਰਮ ਦੇ ਵਿੱਚ ਇਸ ਟਾਈਮ ਮੌਜੂਦ ਆ। ਤੇ ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਟੌਪ ਤੋਂ ਟੌਪ ਦੀ ਗਾਂ ਇਸ ਫਾਰਮ ਦੇ ਵਿੱਚ ਅਵੇਲੇਬਲ ਆ। ਪਰ ਉਹਨਾਂ ਜਾਨਵਰਾਂ ਦੇ ਵਿੱਚੋਂ ਤੁਹਾਨੂੰ ਟੋਟਲ ਜਾਨਵਰ ਅੱਜ ਚਾਰ ਕਿ ਪੰਜ ਆ ਵੀਰੇ, ਹਨਾ?
ਪੰਜ ਪੰਜ।
ਪੰਜ ਨਾ ਬਾਈ?
ਹਾਂਜੀ ਹਾਂ।
ਪੰਜ ਜਾਨਵਰ ਬਾਈ ਨੇ ਗਾਵਾਂ ਜਿਹੜੀਆਂ ਵੇਚਣੀਆਂ ਵਾ ਮਿੱਤਰੋ, ਇਹ ਨਾ ਸੋਚਿਓ ਵੀ ਵੱਡੀਆਂ ਗਾਈਆਂ ਵਿਖਾਉਣ ਲੱਗਾ ਹੋਊਗਾ, ਬਹੁਤ ਚੰਗੀਆਂ ਨਵਾਂ ਹਾਣ ਜਵਾਨੀ ਜੋਸ਼ ਵਾਲੀਆਂ ਵਹਿੜਾਂ ਦਿਖਾਉਣੀਆਂ, ਐਨ ਨਗੀਨੇ ਪੀਸ ਵਿਖਾਉਣੇ ਆ। ਇੱਕ ਵਾਰੀ ਰੈਡੀ ਹੋ ਜਾਓ ਵੇਖਣ ਦੇ ਲਈ ਵੀਡੀਓ ਨੂੰ। ਜਿਹੜੇ ਭਰਾਵਾਂ ਨੇ ਚੰਗਾ ਜਾਨਵਰ ਲੈਣਾ, ਨੰਬਰ ਬਾਈ ਦਾ ਸਕਰੀਨ ਤੇ ਚਲਾ ਦੂੰਗਾ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਵਧੀਆ ਵੀਰੇ ਮੇਰੇ।
ਚਲੋ ਸ਼ੁਕਰ ਆ।
ਹਾਂਜੀ।
ਅੱਛਾ ਵੀਰੇ, ਕਿੰਨੇ ਚਿਰ ਤੋਂ ਜੁੜਿਆ ਹੋਇਆ ਇਸ ਕਿੱਤੇ ਦੇ ਨਾਲ?
ਇਹ ਯਾਰ ਤੇ ਵੀਰੇ 2019 ਤੋਂ ਸ਼ੁਰੂ ਕੀਤਾ ਸੀਗਾ, ਪਸ਼ੂ ਤਾਂ ਸ਼ੁਰੂ ਤੋਂ ਹੀ ਰੱਖੇ ਹੋਏ ਆਪਣੇ।
ਠੀਕ ਆ, ਫਾਰਮ ਹੁਣ 2019 ਚ ਬਣਾਇਆ ਸੀ?
ਹਾਂ ਹਾਂ, ਨਹੀਂ ਫਾਰਮ ਤਾਂ ਬਾਈ 2 ਸਾਲ ਹੀ ਹੋਏ ਹਾਲੇ। ਪਹਿਲਾਂ ਯਾਨੀ ਕਿ ਛੋਟੇ ਲੈਵਲ ਤੇ ਸੀਗਾ ਉਧਰ, ਹੁਣ ਬਾਅਦ ਚ ਵੱਡਾ ਕੀਤਾ ਇਧਰ ਹੀ।
ਠੀਕ ਆ ਬਾਈ, ਠੀਕ। ਠੀਕ ਆ ਬਾਈ, ਠੀਕ ਆ।
ਹਾਂਜੀ।
ਅੱਛਾ ਵੀਰੇ, ਕਿੰਨੀਆਂ ਜਦੋਂ ਤੇਰੇ ਕੋਲ ਪਹਿਲਾਂ ਗਾਈਆਂ ਕਿੰਨੀਆਂ ਹੁੰਦੀਆਂ ਸੀ ਵੀਰੇ? ਜੋ ਹਾਂ
ਸ਼ੁਰੂ ਦੇ ਵਿੱਚ ਬਾਈ ਆਪਾਂ 10 ਕੁ ਗਾਵਾਂ ਤੋਂ ਸਟਾਰਟ ਕੀਤਾ ਸੀਗਾ, ਯਾਨੀ ਕਿ ਉਹ ਵੀ ਘਰ ਦੀਆਂ ਹੀ ਸੀਗੀਆਂ, ਇੱਕ ਗਾਂ ਤੋਂ ਹੀ ਸਾਰੀ ਬਰੀਡ ਬਣਾਈ ਹੋਈ ਹੈ ਜੀ।
ਠੀਕ ਆ, ਇਹ ਕਿਆ ਵਾ ਮਿਹਨਤ ਕੀਤੀ ਆ ਹਨਾ।
ਹਾਂਜੀ ਹਾਂ।
ਠੀਕ ਆ ਵੀਰੇ। ਅੱਛਾ ਵੀਰੇ, ਮੰਨ ਲਾ ਜਾਨਵਰ ਤਾਂ ਆਪਾਂ ਪੰਜ ਵੇਚਣੇ, ਉਹ ਆਪਾਂ ਬਾਅਦ ਦੇ ਵਿੱਚ ਗੱਲ ਕਰਦੇ, ਥੋੜੀ ਜਿਹੀ ਜਾਣਕਾਰੀ ਲੈਣੀ ਚਾਹੂੰਗਾ ਤੇਰੇ ਤੋਂ ਭਰਾ, ਤੂੰ ਇਸ ਕਿੱਤੇ ਦੇ ਵਿੱਚ ਵਿਚਰਦਾ ਪਿਆ ਹਨਾ।
ਹਾਂਜੀ ਹਾਂਜੀ।
ਅੱਛਾ, ਕਿਵੇਂ ਕੰਮ ਠੀਕ ਆ ਵੀਰੇ ਬਾਹਰ ਬੂਰ ਜਾਣ ਦੇ ਨਾਲ?
ਹਾਂ ਬਾਈ, ਬਾਹਰ ਜਾਣਾ ਬਹੁਤ ਵਧੀਆ ਕੰਮ ਆ। ਮੈਂ ਵੀ ਇੰਗਲੈਂਡ ਜਾ ਕੇ ਆਇਆ ਪਹਿਲਾਂ, 4 ਮਹੀਨੇ ਲਾ ਕੇ ਆਇਆ ਉੱਥੇ, ਤੇ ਉਹ ਤੋਂ ਬਾਅਦ ਚ ਹੀ ਆ ਕੇ ਆ ਸਾਰਾ ਸ਼ੁਰੂ ਕੀਤਾ ਜੀ।
ਠੀਕ ਠੀਕ ਆ, ਕਿਆ ਬਾਤ ਆ। ਤੇਰਾ ਉੱਥੇ ਮਨ ਨਹੀਂ ਲੱਗਾ ਤੇਰਾ ਹਨਾ?
ਪਹਿਲਾਂ ਛੋਟੇ ਲੈਵਲ ਤੇ ਸੀਗਾ, ਆ ਕੇ ਵੱਡਾ ਕੀਤਾ। ਹਾਂ, ਉਹਦੇ ਨਾਲ ਇਹ ਇੱਥੇ ਵਧੀਆ ਰਿਹਾ ਬਈ।
ਹਾਂ, ਕਿੱਥੇ ਗੁਲਾਮੀ ਕਰਨੀ, ਕਿੱਥੇ ਆਪਦਾ ਬਿਜ਼ਨਸ ਆ ਬਾਈ।
ਹਾਂਜੀ ਹਾਂ, ਸਹੀ ਗੱਲ ਹੈ।
ਅੱਛਾ ਵੀਰੇ, ਹੁਣ ਤੇਰੇ ਕੋਲ ਤੇਰੇ ਫਾਰਮ ਦੇ ਵਿੱਚ ਕਿੰਨੇ ਤੋਂ ਕਿੰਨੇ ਲੀਟਰ ਵਾਲੀਆਂ ਮੰਨ ਲਾ ਗਾਈਆਂ ਹੈਗੀਆਂ?
ਮੇਰੇ ਕੋਲੇ ਬਾਈ ਹਾਂ 45 ਲੀਟਰ ਵਾਲੀਆਂ ਤੱਕ ਗਾਵਾਂ ਹੈਗੀਆਂ।
45 ਲੀਟਰ ਦੀ ਹੈਗੀਆਂ।
ਹਾਂਜੀ ਹਾਂ।
ਠੀਕ ਆ। ਅੱਛਾ ਫਿਰ ਹੁਣ ਮੰਨ ਲਾ ਕਿੰਨੇ ਚਿਰ ਦੇ ਵਿੱਚ ਜਿਵੇਂ ਆਹ ਹੀਫਰ ਤਿਆਰ ਆ ਤੇਰੀਆਂ ਪਰਲੇ ਪਾਸੇ ਹੋ ਗਈਆਂ, ਇਹ ਪ੍ਰੋਪਰ ਸੀਮਨ ਦੇ ਨਾਲ ਦੀਆਂ ਹੀ ਆ?
ਹਾਂਜੀ ਹਾਂ ਹਾਂ ਬਾਈ,
ਵੀ ਮੰਨ ਲਾ ਸੀਮਨ ਤੇ ਫੋਕਸ ਵੱਧ ਰੱਖਿਆ।
ਫੋਕਸ ਵੱਧ ਆ ਬਾਈ।
ਕਿਆ ਬਾਤ ਆ।
ਪਹਿਲਣ ਵੈੜ ਆਪਣੀ 35 ਲੀਟਰ ਤੇ ਜਾ ਵੜਦੀ ਹੈ ਬਾਈ ਹੁਣ।
ਪਹਿਲਣ ਵੱਛੀ ਜਿਹੜੀ, ਕਿਆ ਬਾਤ ਆ।
ਹਾਂਜੀ ਹਾਂ।
ਅੱਛਾ, ਕੀ ਜਿਹੜਾ ਨਵੇਂ ਮੁੰਡੇ ਕੰਮ ਕਰਨਾ ਚਾਹੁੰਦੇ ਆ, ਇਹ ਕਿੱਤੇ ਦੇ ਵਿੱਚ ਆਉਣਾ ਚਾਹੁੰਦੇ, ਉਹਨਾਂ ਨੂੰ ਮੰਨ ਲਾ ਵੀ ਕਿਹੜੇ ਲੈਵਲ ਤੋਂ ਸ਼ੁਰੂ ਕਰਨਾ ਚਾਹੀਦਾ ਬਾਈ?
ਬਾਈ, ਮੈਂ ਤਾਂ ਕਹਿੰਦਾ ਥੋੜੇ ਪਸ਼ੂ ਲੈ ਕੇ ਆਪਦੇ ਘਰ ਦੀ ਬਰੀਡ ਤੋਂ ਤਿਆਰ ਕਰੋ ਯਾਨੀ ਕਿ।
ਜੀ, ਵੀ ਛੋਟੇ ਲੈਵਲ ਤੋਂ ਚੱਲ ਲਓ ਬੇਸ਼ੱਕ, ਵੀ ਮਤਲਬ ਜਾਨਵਰ ਭਾਵੇਂ ਦੋ ਰੱਖ ਲਓ ਪਰ ਬਰੀਡ ਤੇ ਰੱਖੋ।
ਹਾਂਜੀ ਹਾਂ। ਹਾਂਜੀ ਹਾਂ, ਬਰੀਡ ਆਪਦੀ ਆਪ ਤਿਆਰ ਕਰੋ ਜੀ।
ਕਿਆ ਵੀ ਮੰਨ ਲਾ ਹਾਂ ਆਪਾਂ ਨੂੰ ਮੰਨ ਲਓ ਜੇ ਤੁਸੀਂ ਕਿੰਨੀਆਂ ਸਾਲ ਦੀਆਂ ਹੀਫਰ ਤਿਆਰ ਕਰ ਦਿੰਦੇ ਆ ਵੀਰੇ?
ਸਾਡੇ ਕੋਲੇ ਵੀਰੇ 2 ਸਾਲਾਂ ਦੀ ਹੀਫਰ ਸੂ ਪੈਂਦੀ ਹੈ ਯਾਨੀ ਕਿ।
2 ਸਾਲਾਂ ਦੀ ਹੀਫਰ ਜਿਹੜੀ ਸੂ ਪੈਂਦੀ ਆ, ਵੀ ਮੰਨ ਲਾ ਸਾਲ ਬਾਅਦ ਟੀਕਾ ਲੈ ਲੈਂਦੀ 11-12 ਮਹੀਨਿਆਂ ਦੇ।
ਹਾਂਜੀ ਹਾਂ। ਹਾਂਜੀ, ਆਪਾਂ 15 ਕੁ ਮਹੀਨਿਆਂ ਤੇ ਆਈ ਹੋ ਜਾਂਦੀ ਹੈ ਜੀ, 14-15 ਮਹੀਨਿਆਂ ਦੇ ਵਿੱਚ ਵਿੱਚ।
ਕਿਆ ਬਾਤ ਆ। ਠੀਕ। ਅੱਛਾ, ਵੱਧ ਸੀਮਨ ਕਿਹੜਾ ਵੀ ਵਰਤਦੇ ਆ ਵੀਰੇ?
ਪਹਿਲਾਂ ਤਾਂ ਵੀਰੇ ਅਸੀਂ ABS ਦਾ ਵਰਤਿਆ ਸੀਗਾ, ਪਿਛਲੇ ਸਾਲ PDF ਦਾ ਲਾਇਆ ਹੈ, ਐਤਕੀ ਵੀ PDF ਦੇ ਵਰਲਡ ਵਾਈਡ ਦਾ ਹੀ ਲਾਉਣਾ।
ਠੀਕ ਆ। ਹੁਣ PDF ਦਾ, ਮਤਲਬ PDF ਦਾ ਤੇ ਵਰਲਡ ਵਾਈਡ ਦੇ।
ਹਾਂਜੀ ਹਾਂ,
ਅੱਛਾ ਵੀਰੇ, ਤੈਨੂੰ ਮੰਨ ਲਾ ਇਹ ਚੀਜ਼ ਵੀ ਜਿਹੜਾ ਹੁਣ ਜਿਵੇਂ ਆਪਣੇ ਆਹ ਜਾਨਵਰ ਤੇਰੇ ਕੋਲੇ ਹੋ ਗਏ, ਗਾਈਆਂ ਹੋ ਗਈਆਂ, ਫਿਰ ਤੂੰ ਮੰਨ ਲਾ ਗਾਈਆਂ ਹੁਣ ਜਿਹੜੀਆਂ ਵੇਚਣੀਆਂ, ਇਹ ਸੂਇਆਂ ਕਰਕੇ ਵੇਚ ਰਿਹਾ ਕਿ ਵੈਸੇ ਮਾਲ ਜ਼ਿਆਦਾ ਹੋਣ ਦੇ?
ਹਾਂਜੀ ਹਾਂਜੀ। ਨਹੀਂ ਵੀਰੇ, ਮਾਲ ਜ਼ਿਆਦਾ ਹੋਣ ਕਰਕੇ ਵੇਚ ਰਹੇ ਆ, ਵੀ ਸਾਡੇ ਨਾਲ ਜਿੰਨੀ ਸਪੇਸ ਸੀਗੀ ਉਹ ਸਾਰਾ ਫਾਰਮ ਤੁਹਾਨੂੰ ਦੱਸ ਹੀ ਰਿਹਾ ਵੀ ਪੂਰਾ ਹੋ ਗਿਆ ਏ।
ਹਾਂ ਜੀ ਜੀ,
ਤੇ ਇੱਕ ਨੰਬਰ 2 ਦੇ ਉੱਤੇ ਅਸੀਂ ਆ ਸਾਰਾ ਪੱਕਾ ਕਰਨਾ, ਕਿਊਬੀਕਲ ਵਗੈਰਾ ਦੇ ਸਿਸਟਮ ਕਰਨੇ ਆ, ਉਹਦੇ ਲਈ ਸਾਨੂੰ ਇੱਕ ਖਾਨੇ ਦੀ ਸਪੇਸ ਵਿਹਲੀ ਚਾਹੀਦੀ ਆ, ਵੀ ਜਾਂ ਕਿ ਅਸੀਂ ਇੱਕ ਪਸ਼ੂ ਅਦਲਾ ਬਦਲੀ ਇੱਧਰ ਕਰੀ ਚੱਲੀਏ।
ਠੀਕ ਹੈ ਵੀਰੇ, ਠੀਕ ਠੀਕ ਆ ਬਾਈ। ਵੀ ਇੱਕ ਵਾਰੀ ਦੀ ਸੈਟਿੰਗ ਕਰਨੀ ਆ ਫਾਰਮ ਨੂੰ।
ਹਾਂਜੀ ਹਾਂ, ਉਹਦੇ ਕਰਕੇ ਹੀ ਅਸੀਂ ਵੇਚ ਰਹੇ ਹਾਂ ਜੀ।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂ।
ਅੱਛਾ ਵੀਰੇ, ਆਪਣਾ ਸ਼ੁਭ ਨਾਮ ਕੀ ਆ?
ਮੇਰਾ ਨਾਮ ਵੀਰੇ ਸੁਖਚੈਨ ਸਿੰਘ।
ਸੁਖਚੈਨ ਸਿੰਘ।
ਹਾਂਜੀ ਹਾਂ,
ਅੱਛਾ ਸੁਖਚੈਨ ਬਾਈ, ਮੈਨੂੰ ਹੁਣ ਦੱਸ ਦੇ ਜਾਨਵਰ ਦੇ ਕੱਲੇ ਕੱਲੇ ਦੀ ਜਾਣਕਾਰੀ।
ਹਾਂਜੀ ਹਾਂ।
ਆਪਾਂ ਲੱਗ ਜੀ ਇੱਧਰਲੇ ਤੇਰੇ ਪਿੱਛੋਂ, ਆਹ ਜਿਹੜੀ ਇੱਧਰਲੇ ਪਾਸੇ ਗਾਂ ਵਾ, ਇਹਦੀ ਕੀ ਡਿਟੇਲ ਆ ਵੀਰੇ?
ਬਾਈ ਇਹ ਆਪ ਚਰਮ ਦੀ ਆ, ਦੂਜੇ ਸੂਏ ਇਹਨੇ ਸੂਣਾ ਹੈ ਐਤਕੀ, PDF ਦੇ ਮਾਸਕਾ ਤੋਂ ਇਹ ਗੱਭਣ ਆ, ਪਹਿਲੇ ਜਮਾਸਕਾ ਤੋਂ ਬਾਈ।
ਠੀਕ ਆ, ਠੀਕ ਆ। PDF ਦੇ ਮਾਸਕਾ ਤੋਂ, ਠੀਕ ਆ ਠੀਕ ਆ।
ਹਾਂਜੀ ਹਾਂ, ਤੇ ਪਹਿਲੇ ਸੂਏ ਇਹਨੇ 35 ਲੀਟਰ ਦਾ ਦਿੱਤਾ ਜੀ।
ਪਹਿਲੇ 35 ਲੀਟਰ ਦੁੱਧ ਇਹਨੇ ਦਿੱਤਾ ਹੋਇਆ।
ਹਾਂਜੀ ਹਾਂ,
ਹੁਣ ਕਿੰਨੇ ਦਿਨ ਪਏ ਆ ਵੀਰੇ?
ਇਹਦੇ 5 ਤਰੀਕ ਨੂੰ ਦਿਨ ਪੂਰੇ ਆ ਜੀ।
5 ਤਰੀਕ ਨੂੰ ਦਿਨ ਪੂਰੇ, 24 ਨੂੰ ਆਪਾਂ ਵੀਡੀਓ ਕਵਰ ਕਰਦੇ ਪਏ, ਕਹਿਣ ਤੋਂ ਭਾਵੇਂ 11-12 ਦਿਨ ਪਏ ਆ ਹਨਾ।
ਹਾਂਜੀ ਹਾਂ, 11-12 ਦਿਨ ਬਾਈ, ਤੇ ਆਰਾਮ ਨਾਲ ਵੈੜ ਇੰਨੇ ਦਿਨ ਲੈ ਕੇ ਜਾਊਗੀ ਯਾਨੀ ਕਿ ਵੀ।
ਅੱਛਾ, ਐਤਕੀ ਕਿੰਨੇ ਦੁੱਧ ਦੀ ਉਮੀਦ ਆ ਫਿਰ ਤੈਨੂੰ ਵੀਰੇ?
ਐਤਕੀ ਬਾਈ 35 ਪਲੱਸ ਹੀ ਚੱਲੂਗੀ।
35 ਤੋਂ ਬਾਹਰ ਹੀ ਚੱਲੂਗੀ।
ਹਾਂ, 38 39 ਦੀ ਉਮੀਦ ਆ ਬਾਈ ਆਪਾਂ ਨੂੰ।
ਠੀਕ ਆ ਬਾਈ, ਠੀਕ ਆ। ਤੇ ਚਵਾਈ ਚਵਾਈ ਕਿਵੇਂ ਆ ਵੀਰੇ? ਓਕੇ ਦੀ ਰਿਪੋਰਟ?
ਬਾਈ ਓਕੇ ਆ ਜਮਾਂ, ਵਧੀਆ, ਕੱਲਾ ਕੱਲੇ ਥਣ ਆ, ਯਾਨੀ ਕਿ ਕੋਈ ਉਹੋ ਜਿਹੀ ਗੱਲ ਨਹੀਂ।
ਠੀਕ ਆ। ਅੱਛਾ ਠੀਕ ਹੈ, ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਬਾਈ ਫੋਨ ਤੇ ਹੀ ਕਰ ਲਾਂਗੇ।
ਠੀਕ ਹੈ ਵੀਰੇ, ਇਹਨੂੰ ਤੋਰ ਦਈਏ ਮਾੜਾ ਜਿਹਾ, ਕੱਢ ਦਈਏ ਬਾਹਰ ਨੂੰ, ਖੋਲ ਦੀ ਵੀਰੇ।
ਹਾਂਜੀ ਹਾਂ,
ਲੈ ਮਿੱਤਰੋ, ਪਹਿਲੇ ਨੰਬਰ ਤੇ ਜਿਹੜੀ ਵੈੜ ਆ, 35 ਕਿ ਲੀਟਰ ਦੁੱਧ ਦਾ ਰਿਕਾਰਡ ਇਹਦਾ ਪੀਕ ਲੈਵਲ ਦਾ, ਪਹਿਲੇ ਸੂਏ ਦਾ ਕਰਮ ਵਾਲੀ ਦਾ ਮਿੱਤਰੋ। ਆਪ ਕਿਹੜੇ ਦੀ ਆ ਗਈ ਇਹ ਬਾਈ?
ABS ਦੇ ਚਰਮ ਦੀ ਆ ਬਾਈ ਇਹ।
ABS ਦੇ ਚਰਮ ਦੀ ਹੈ।
ਹਾਂਜੀ ਹਾਂ, ਜਿਹੜੀ ਇਹਦੇ ਲੱਗਿਆ ਹੋਇਆ ਵੀਰੇ PDF ਦਾ ਮਾਸਕਾ, ਤੇ ਜਿਹੜੀ ਇਹਦੀ ਮਾਂ ਸੀਗੀ ਉਹ ਸਰਕਾਰੀ ਸੀਮਨ ਦੀ ਸੀਗੀ ਬਾਈ 14,000 ਪਲੱਸ ਨਾਭੇ ਵਾਲੇ ਦੀ।
ਤੇ ਅੱਗੇ ਕਿਹੜਾ ਲੱਗਾ ਵੀਰੇ? ਠੀਕ ਆ ਵੀਰੇ, PD। ਹਾਂ ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਆ ਵੀਰੇ, ਕਿਆ ਬਾਤ ਆ ਯਾਰ। ਫਿਰ ਤਾਂ ਵੀਰੇ ਲੇਵਾ ਲੂਵਾ ਦਾ ਪੂਰਾ ਟਿਕਾਣਾ
ਉਹ ਵੀ ਬਾਈ ਇਹ ਕਿਸੇ ਨੇ ਚੋਣੀ ਆਪਣੇ ਪਿੰਡ ਹੀ ਯਾਨੀ ਕਿ ਸੇਲ ਹੋਈ ਵੀ ਆ ਇਹਦੀ ਮਾਂ।
ਉਹ ਮਾਂ ਇਹਦੀ ਹੈ।
ਹਾਂਜੀ ਹਾਂ,
ਠੀਕ ਆ ਵੀਰੇ, ਠੀਕ ਆ ਬਾਈ। ਲੈ ਵੀ ਮਿੱਤਰੋ, ਪ੍ਰੋਪਰ ਸੀਮਨ ਦੇ ਨਾਲ ਆ। ਹਜੇ ਤਾਂ ਮੰਨ ਲਓ ਕਰਮਾਂ ਵਾਲੇ ਮਿੱਤਰੋ 15 ਦਿਨਾਂ ਦੀ ਕੱਚੀ ਮੰਨ ਕੇ ਖਰੀਦਿਆ ਜੇ ਇਹਨੂੰ। ਅੱਛਾ ਵੀਰੇ, ਆ 2 ਨੰਬਰ ਤੇ ਗਾਂ ਜਿਹੜੀ ਬਾਈ, ਹਾਂ ਇਹ ਵੀ ਚਰਮ ਦੀ ਹੋਈ ਆ ਹੈ।
ਜਿਹੜੀ ਵੀਰੇ ਆ 2 ਨੰਬਰ ਤੇ ਆ, ਇਹ ਵੀ ABS ਦੇ ਚਰਮ ਦੀ ਆ। ਹਾਂਜੀ ਹਾਂ,
ਠੀਕ ਆ ਵੀਰੇ। ਅੱਛਾ ਇਹ ਕਿੰਨਵਾਂ ਸੂਆ ਸੂੰਦੀ ਵੀਰੇ?
ਇਹ ਤੀਜੇ ਸੂਏ ਸੂਣਾ ਬਾਈ ਇਹਨੇ।
ਠੀਕ ਆ। ਇਹਦੇ ਕਿੰਨੇ ਦਿਨ ਪਏ ਆ ਵੀਰੇ?
ਇਹਦੇ ਵੀ ਬਾਈ ਇਹ 5 ਨੂੰ ਹੀ ਪੂਰੇ ਆ।
5 ਤਰੀਕ ਨੂੰ ਦਿਨ ਪੂਰੇ ਆ। ਇਹਦਾ ਕੀ ਰਿਕਾਰਡ ਆ ਵੀਰੇ ਦੁੱਧ ਦਾ ਬਾਈ?
ਹਾਂਜੀ ਹਾਂ, ਇਹ ਵੀਰੇ 30 ਪਲੱਸ ਗਈ ਆ ਦੂਜੇ ਸੂਏ।
30 ਤੋਂ ਬਾਹਰ ਬਾਹਰ ਚੱਲੀ ਹੋਈ ਆ।
ਹਾਂਜੀ ਹਾਂ,
ਠੀਕ ਆ ਬਾਈ। ਅੱਛਾ ਸੀਮਨ ਕਿਹੜਾ ਲਵਾਤਾ ਇਹਦੇ ਗਾਂ ਵੀਰੇ?
ਇਹਦੇ ਵੀ ਬਾਈ PDF ਦਾ ਡਾਇਰੈਕਟਰ ਲੱਗਿਆ ਹੋਇਆ।
ਠੀਕ ਆ ਵੀਰੇ।
ਹਾਂਜੀ ਹਾਂ, ਰੇਟ ਵੀਰੇ ਸਾਰੀਆਂ ਦੇ ਆਪਾਂ ਫੋਨ ਤੇ ਹੀ ਕਰ ਲਾਂਗੇ।
ਅੱਛਾ ਇਹਦਾ ਰੇਟ ਕੀ ਰਹੂਗਾ ਵੀਰੇ? ਓਕੇ, ਰੇਟ ਫੋਨ ਤੇ ਕਰਨੇ ਆਪਾਂ।
ਹਾਂਜੀ ਹਾਂ, ਹਾਂਜੀ,
ਠੀਕ ਆ ਬਾਈ, ਕੱਢੀ ਬਾਹਰ ਨੂੰ ਵੀਰੇ ਇਹਨੂੰ ਵੀ ਤੋਰੀ। ਇਹਦੇ ਦਿਨ ਕਿੰਨੇ ਰਹਿ ਗਏ ਵੀਰੇ?
ਇਹਦੇ ਵੀ ਬਾਈ 5 ਤਰੀਕ ਨੂੰ ਦਿਨ ਪੂਰੇ ਆ।
ਅੱਛਾ ਇਹਦੇ ਵੀ ਅਜੇ 5 ਨੂੰ ਹੀ ਆ। ਕਿਆ ਬਾਤ, ਲੈ
ਹਾਂਜੀ ਹਾਂ, ਜ਼ਿਆਦਾਤਰ ਇਹ ਆਈਆਂ ਨਾ ਇਕੱਠੀਆਂ ਇੱਕ ਦਿਨ ਹੀ ਕਰਵਾਈ ਦੀਆਂ ਜੀ।
ਠੀਕ ਆ ਵੀਰੇ, ਠੀਕ ਆ। ਲੈ ਮਿੱਤਰੋ, ਇਹਦੇ ਵੀ 5 ਤਰੀਕ ਨੂੰ ਦਿਨ ਪੂਰੇ ਆ। ਇਹ ਸੂਆ ਦੂਜਾ ਹੀ ਆ ਬਾਈ?
ਇਹ ਤੀਜੇ ਸੂਏ ਸੂਣਾ ਬਾਈ ਐਤਕੀ।
ਤੀਜੇ, ਇਹ ਤੀਜੇ ਸੂਏ ਆ ਮਿੱਤਰੋ।
ਹਾਂਜੀ ਹਾਂ,
ਇਹ ਵੀ ਮੰਨ ਲਓ ABS ਦੇ ਕਿਹੜਾ ਕਿਹਾ ਸੀਗਾ ਯਾਰ?
ਇਹ ਵੀਰੇ ਆਪ ਹੀ ਚਰਮ ਦੀ ABS ਦੇ ਜੀ।
ਚਰਮ ਦੀ, ABS ਦੇ ਚਰਮ ਦੀ ਆਪ ਆ।
ਹਾਂਜੀ ਹਾਂ, PDF ਦਾ ਡਾਇਰੈਕਟਰ ਵੀਰੇ।
ਅੱਗੇ ਇਹਨੂੰ ਵੀ ਲੱਗਾ ਹੋਇਆ ਜਿਹੜਾ ਮਿੱਤਰੋ PDF ਦਾ ਹੀ ਲੱਗਾ ਸੀਮਨ। ਵੇਖੋ ਕਰਾਂ ਦੀ, ਹਜੇ 15 ਦਿਨ ਹੀ ਇਹਦੇ ਬਾਕੀ ਆ, ਤੇ 15 ਦਿਨਾਂ ਨੂੰ ਤੁਸੀਂ ਆਪ ਸਿਆਣੇ ਆ, ਵੀ ਇਹਨੇ ਥੱਲੋਂ ਕੀ ਕਰਨਾ ਵਾ, ਤੁਸੀਂ ਆਈਡੀਆ ਆਪੇ ਲਾਉਣਾ ਮਿੱਤਰੋ। ਵੇਖੋ ਤੋਰਾ ਦੀ ਬਰੀਕੀ ਬਰੂਕੀ ਗਾਂ ਦੀ, ਬਾਕਮਾਲ ਢਾਂਚਾ, ਵਜੂਦ ਬਹੁਤ ਚੰਗਾ। ਅੱਛਾ ਵੀਰੇ, ਇਹ 3 ਨੰਬਰ ਤੇ ਗਾਂ ਜਿਹੜੀ ਬਾਈ?
ਜਿਹੜੀ ਬਾਈ ਆ 3 ਨੰਬਰ ਤੇ ਆ, ਇਹ ਸਰਕਾਰੀ ਸੀਮਨ ਦੀ ਆ, ਨਾਭੇ ਵਾਲੀ 14,000 ਪਲੱਸ ਦੇ।
ਠੀਕ ਆ ਬਾਈ।
ਹਾਂਜੀ ਹਾਂ। ਇਹਨੇ ਵੀ ਬਾਈ, ਇਹਦੇ ਬਾਈ 29 ਤਰੀਕ ਨੂੰ ਪੂਰੇ ਆ।
ਅੱਛਾ, ਇਹਦੇ ਕਿੰਨੇ ਦਿਨ ਪਏ ਵੀਰੇ? 29 ਤਰੀਕ ਨੂੰ ਇਹਦੇ ਤਾਂ ਫਿਰ 5-4 ਦਿਨ ਹੀ ਰਹਿ ਗਏ ਹਨਾ।
ਹਾਂਜੀ ਹਾਂ, 5-4 ਦਿਨ ਹੀ ਪਏ ਆ ਜੀ।
ਅੱਛਾ, ਇਹਦਾ ਕੀ ਰਿਕਾਰਡ ਦੁੱਧ ਆ ਬਾਈ?
ਬਾਈ ਇਹ ਵੀ 30-32 ਤੇ ਚੱਲੀ ਆ ਦੂਜੇ ਸੂਏ।
30-32 ਤੇ ਚੱਲੀ ਪਹਿਲੇ ਸੂਏ। ਇਹ ਵੀ ਦੂਜਾ ਸੂਏ ਸੁਣਾ, ਤੀਜੇ?
ਨਹੀਂ, ਦੂਜੇ ਸੂਏ ਬਾਈ, ਇਹਨੇ ਤੀਜੇ ਸੂਏ ਸੂਣਾ ਐਤਕੀ। ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ ਵੀਰੇ। ਇਹ ਗੱਬਣ ਕਿਹੜੇ ਤੋਂ ਕਰਾਤੀ ਬਾਈ?
ਇਹ ਵੀ ਡਾਇਰੈਕਟਰ ਤੋਂ ਹੀ ਆ ਬਾਈ, PDFA ਤੋਂ ਹੀ।
ਇਹ ਵੀ ਡਾਇਰੈਕਟਰ ਤੋਂ ਹੀ ਆ। ਠੀਕ ਆ ਵੀਰੇ।
ਹਾਂਜੀ ਹਾਂ।
ਅੱਛਾ, ਇਹਦੇ ਵੀ ਸੈਕਸਡ ਹੀ ਲੱਗਾ ਵੀਰੇ?
ਨਹੀਂ ਵੀਰੇ, ਨਾਨ ਸੈਕਸਡ ਹੀ ਲੱਗਿਆ ਵਾ ਸਰ।
ਨਾਰਮਲੀ। ਠੀਕ ਆ, ਠੀਕ ਆ।
ਹਾਂਜੀ ਹਾਂ।
ਅੱਛਾ, ਇਹ ਕੱਢੀ ਬਾਹਰ ਨੂੰ ਇਹਨੂੰ ਵੀ ਵੀਰੇ। ਲੈ ਮਿੱਤਰੋ, ਇਹਦਾ ਵੀ 32 ਕਿੱਲੋ ਤੋਂ ਬਾਹਰ ਦਾ ਰਿਕਾਰਡ, ਤੀਜਾ ਸੂਆ ਇਹ ਕਰਮ ਵਾਲੀ ਸੂਣ ਲੱਗੀ ਐ ਐਤਕੀ। ਬਸ ਇਹਦੇ 29 ਤਰੀਕ ਨੂੰ ਦਿਨ ਪੂਰੇ ਹੋ ਜਾਣੇ ਬਾਈਆਂ ਦਾ। ਦੇਖੋ ਕਰਾਂ ਦੀ ਮਿੱਤਰੋ। ਲਿਓ ਵੀਰੇ, ਲੇਵੇ ਲੂਵੇ ਲੋ ਬਹੁਤ ਮਜ਼ਬੂਤ, ਅੰਗਾ ਪੈਰਾਂ ਦੀ ਡਾਢੀ ਚੰਗੀ ਹੈ ਕਰਮ ਵਾਲੀ ਮਿੱਤਰੋ, ਦੇਖ ਸਕਦੇ ਆ। ਲੈ ਵੀ ਪੁੱਤ, ਇਹਦਾ ਲੇਵਾ ਵਿਖਾ ਦੇ ਇੱਕ ਵਾਰੀ ਫਿਰ ਇੱਕ ਰੂਹ ਦੇ ਨਾਲ ਕਰਮ ਵਾਲੀ ਨੂੰ। ਦੇਖੋ ਤੇ ਰੱਖੇ ਦੇ ਮਿੱਤਰੋ, ਐਨ ਟਿਕਾਣੇ ਦਾ ਤੀਰ ਆ ਜਮਾਂ। ਠੀਕ ਆ ਵੀਰੇ,
ਲੇਵੇ ਲੂਵੇ ਬਾਈ ਪੂਰੀ ਠੰਡੀ ਆ, ਕੋਈ ਚੱਕਰ ਨਹੀਂ ਆ ਦੇ।
ਠੀਕ ਆ, ਓਕੇ।
ਹਾਂਜੀ ਹਾਂ,
ਅੱਛਾ ਵੀਰੇ, ਆ ਜਿਹੜੀ ਪਹਿਲਣ ਵੈੜ ਆ ਵੀਰੇ, ਇਹ ਕਿਹੜੇ ਦੀ ਹੈ ਵੀਰੇ?
ਹਾਂਜੀ ਹਾਂ ਬਾਈ। ਇਹ ਵੀਰੇ 50 053 ਦੀ ਆ।
5053 ਦੀ।
ਹਾਂਜੀ ਹਾਂ।
ਅੱਛਾ, ਕਿੰਨੀ ਉਮਰ ਦੀ ਹੋ ਗਈ ਵੀਰੇ?
ਇਹ ਖੀਰੀ ਆ ਬਾਈ ਹਲੇ।
ਅੱਛਾ, ਖੀਰੀ ਹੋਈ ਆ।
ਹਾਂਜੀ ਹਾਂ।
ਇਹਦੇ ਕਿੰਨੇ ਦਿਨ ਪਏ ਆ ਵੀਰੇ?
ਇਹਦੇ ਤਾਂ ਵੀਰੇ ਹਲੇ 25 ਕੁ ਦਿਨ ਪਏ ਆ ਜੀ।
25 ਦਿਨ ਪਏ ਬਾਕੀ।
ਹਾਂਜੀ ਹਾਂ।
ਅੱਛਾ ਵੀਰੇ, ਤੇ ਇਹ ਕਿਹੜੇ ਸੀਮਨ ਦੀ, ਆਪ ਕਿਹੜੇ ਦੀ ਦੱਸਿਆ ਸੀ?
ਆਪ ਵੀਰੇ 50 053 ਦੀ ਆ ਸੈਕ ਦਾ।
5053 ਦੀ ਆਪ।
ਹਾਂਜੀ ਹਾਂ।
ਅੱਗੇ ਕਿਹੜਾ ਲੱਗਿਆ ਇਹਦੇ?
ਅੱਗੇ ਵੀਰੇ ਇਹਦੇ ਰਮਾਂਡਾ ਲੱਗਿਆ ਵਾ ABS ਦਾ।
ਅੱਗੇ ਰਮਾਂਡਾ ਲੱਗਿਆ ਹੋਇਆ।
ਹਾਂਜੀ ਹਾਂ।
ਅੱਛਾ, ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ ਜਿਹਾ ਇਹਨੂੰ ਖੋਲੀ। ਲੈ ਮਿੱਤਰੋ, ਪਲੂਣ ਵੱਛੀ ਖੀਰੀ ਦੰਦਾਂ ਤੋਂ ਸੂੰਦੀ ਹੈ ਕਰਮ ਵਾਲੀ, ਪਹਿਲਾ ਸੂਆ। ਆਪ ਇਹ ਹੈਗੀ ਆ ਮਿੱਤਰੋ 5054 ਦੀ।
53 ਦੀ ਵੀਰੇ।
ਤੇ ਅੱਗੇ ਇਹਨੂੰ ਲੱਗਿਆ ਹੋਇਆ ਜਿਹੜਾ ਪਰਨੈਡੋ ਵੀਰੇ,
ਅੱਗੇ ਵੀਰੇ ਰਮਾਂਡਾ ਦਾ ABS ਦਾ।
ਰਮਾਂਡਾ ਦਾ। ਠੀਕ ਆ, ਅੱਗੇ ਰਮਾਂਡਾ ਦਾ ਸੀਮਨ ਜਿਹੜਾ ਇਹਨੂੰ ਲੱਗਿਆ ਹੋਇਆ ਮਿੱਤਰੋ, ਦੇਖ ਸਕਦੇ ਆ। ਫੇਸ ਕੁਆਲਿਟੀ ਬਹੁਤ ਚੰਗੀ ਆ ਵੱਛੀ ਦੀ ਮਿੱਤਰੋ, ਐਨ ਟੌਪ ਦੀ, ਮੰਨ ਲਾ ਕਹਿਣ ਤੋਂ ਭਾਵ ਬਰੀਡ ਆ ਬਾਈ ਦੇ ਕੋਲੇ ਮਿੱਤਰੋ। ਵੀ ਜੇ ਤੁਸੀਂ ਨਵਾਂ ਕੰਮ ਕਰਨ ਲੱਗਿਆ ਤਾਂ ਮੇਰੇ ਹਿਸਾਬ ਨਾਲ ਤਾਂ ਪੰਜੇ ਗਾਈਆਂ ਹੀ ਖਰੀਦ ਲਿਓ ਤੇ ਤੁਹਾਨੂੰ ਘਾਟਾ ਨਹੀਂ ਆਉਂਦਾ ਬਾਈ, ਕਿਉਂਕਿ ਪੰਜੇ ਗਾਈਆਂ ਤੁਹਾਡੇ ਪੈਰ ਲਾ ਕੇ ਜਾਣਗੀਆਂ, ਕਿਉਂਕਿ ਅੱਗੇ ਇਹਨਾਂ ਨੇ ਵੱਛੀਆਂ ਦੇ ਦੇਣੀਆਂ ਟਿਕਾਣੇ ਦੀਆਂ ਤੇ ਫਿਰ ਐਨ ਜਮਾਂ ਸਿਰਾ ਹੋ ਜਾਣਾ। ਦੇਖ ਸਕਦੇ ਮਿੱਤਰੋ। ਲਈ ਪੁੱਤ, ਇਹਦਾ ਵੀ ਲੇਵਾ ਲੂਵਾ ਬਾਬਾ ਬਣੂ ਬਹੁਤ ਥੱਲੋਂ ਹਨਾ ਬਾਈ।
ਹਾਂ ਬਾਈ, ਠੰਡੀ ਸੀਲ ਆ, ਕੋਈ ਚੱਕਰ ਨਹੀਂ ਆ ਤੇ ਜਿਵੇਂ ਪਹਿਲਾਂ ਵਹਿਣਾ ਕਰਦੀਆਂ ਹੁੰਦੀਆਂ ਉਹ ਜੀ ਕੋਈ ਚੱਕਰ ਨਹੀਂਗਾ। ਹਾਂਜੀ ਹਾਂ,
ਠੀਕ ਹੈ। ਅੱਛਾ ਵੀਰੇ, ਇਹ ਤਾਂ ਚਾਰ ਹੋ ਗਈਆਂ ਗੱਬਣਾ।
ਹਾਂਜੀ ਹਾਂਜੀ।
ਆਹ ਵੈੜ ਸੂਈ ਹੈ ਫਿਰ ਵੀਰੇ?
ਹਾਂ ਵੀਰੇ, ਇਹ ਸੂਈ ਆ ਜੀ,
ਠੀਕ ਹੈ ਵੀਰੇ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹ ਪਰਸੋਂ ਸੂਈ ਆ ਬਈ ਸ਼ਾਮ ਨੂੰ।
ਠੀਕ ਹੈ, ਇਹ ਕਿਹੜੇ ਸੀਮਨ ਦੀ ਆਪ ਬਾਈ?
ਇਹ ਆ ਵੀਰੇ ਸਰਕਾਰੀ ਸੀਮਨ ਦੀ ਆ ਇਹ ਵੀ 14,000 ਪਲੱਸ ਦੀ।
ਇਹ ਵੀ ਸਰਕਾਰੀ ਸੀਮਨ ਦੀ ਆ।
ਪਹਿਲਾਂ ਸਾਰਾ ਸਰਕਾਰੀ ਸੀਮਨ ਹੀ ਵਰਤਿਆ ਸੀ, ਆਪਣੇ ਡਾਕਟਰ ਖਖਰਾਣਾ ਹੁੰਦਾ ਸੀਗਾ, ਉਹਨਾਂ ਕੋਲੇ ਸਰਕਾਰੀ ਟੀਕੇ ਆਏ ਸੀਗੇ।
ਠੀਕ ਹੈ ਵੀਰੇ, ਫਿਰ ਹੁਣ ਪ੍ਰਾਈਵੇਟ ਵਰਤਿਆ ਹੈ।
ਹਾਂਜੀ ਹਾਂ, ਹੁਣ ਸਾਰਾ ਪ੍ਰਾਈਵੇਟ ਵਰਤੇ
ਠੀਕ ਆ। ਅੱਛਾ, ਇਹਦੇ ਕਿੰਨਾ ਦੁੱਧ ਦੇ ਦਿੰਦੀ ਹੈ?
ਬਾਈ। ਇਹਨੇ ਵੀ ਤੀਜੇ ਸੂਏ, ਦੂਜੇ ਸੂਏ ਦਿੱਤਾ 32 ਲੀਟਰ ਵਾਂਗੂ।
32 ਲੀਟਰ ਦੂਜੇ ਸੂਏ।
ਹਾਂਜੀ ਹਾਂ।
ਹੁਣ ਵੀਰੇ ਕਿੰਨਾ ਕੁ ਹੋਊਗਾ ਦੁੱਧ ਹੁਣ?
ਹੁਣ ਤਾਂ ਵੀਰੇ ਇਹਦੇ ਥੱਲੇ ਸੀਗਾ 10 ਕੁ ਲੀਟਰ, ਯਾਨੀ ਕਿ ਬਾਹਲਾ ਚੋਇਆ ਨਹੀਂ, ਯਾਨੀ ਕਿ ਅਸੀਂ ਖਾਲੀ ਨਹੀਂ ਕਰੀ।
10 ਕੁ ਲੀਟਰ ਡੰਗ ਦਾ ਹੈਗਾ।
ਹਾਂਜੀ, ਹਾਂ।
ਠੀਕ ਆ। ਅੱਛਾ, ਮਗਰ ਇਹਦੇ ਆ ਵੱਛੀ ਆ ਗਈ ਵੀਰੇ?
ਹਾਂਜੀ ਹਾਂ, ਇਹ ਵੱਛੀ ਆ ਬਾਈ ਇਹਦੀ।
ਇਹ ਕਿਹੜੇ ਦੀ ਆ ਗਈ ਵੀਰੇ?
ਵੀਰੇ ਇਹ PDF ਦੇ ਰਮਾਸਕਾ ਦੀ ਆ।
ਠੀਕ ਆ, PDF ਦੇ ਰਮਾਸਕਾ ਦੀ, ਠੀਕ ਆ।
ਹਾਂਜੀ, ਹਾਂ।
ਆਹ ਜਿਹੜੇ ਇਹਨਾਂ ਨੂੰ ਲੱਗੇ ਆ ਗਾਈਆਂ ਨੂੰ, ਹਨਾ?
ਹਾਂਜੀ ਹਾਂ, ਇਹ ਉਹਦੀ ਵੱਛੀ ਆ ਬਾਈ।
ਠੀਕ ਆ ਵੀਰੇ।
ਹਾਂਜੀ।
ਅੱਛਾ ਵੀਰੇ, ਇਹ ਤਾਂ ਫਿਰ ਇਹਦਾ ਜਿਹੜਾ ਪੀਕ ਲੈਵਲ ਦਾ, ਇਹ ਸੂਆ ਕਿੰਨਵਾਂ ਸੂੰਦੀ ਐ ਐਤਕੀ?
ਇਹਨੇ ਵੀਰੇ ਚੌਥੇ ਸੂਏ ਸੂਣਾ।
ਚੌਥੇ ਸੂਏ ਸੂਣਾ ਹੈ।
ਹਾਂਜੀ, ਸੂਈ ਆ ਐਤਕੀ, ਹਾਂਜੀ।
ਕੱਢੀ ਬਾਹਰੋਂ ਤੋਰੀ ਵੀਰੇ। ਲੈ ਵੀ ਮਿੱਤਰੋ, ਇਹ ਚੌਥਾ ਸੂਆ ਸੂਈ ਆ ਕਰਮਾਂ ਵਾਲੀ, ਪਰਸੋਂ ਦੀ ਸੂਈ, ਥੱਲੇ ਮਤਲਬ 22, 21, 22, 23 ਕਿਲੋ ਬੋਲਾ ਹੋਊਗਾ, ਕਿਉਂਕਿ ਬਾਈ ਹੋਣਾਂ ਨੇ ਹਜੇ ਪ੍ਰੋਪਰ ਖਾਲੀ ਨਹੀਂ ਕੀਤੀ। ਤੇ 32 ਲੀਟਰ ਤੋਂ ਇਹ ਵੀ ਬਾਹਰ ਬਾਹਰ ਚੱਲੀ ਹੋਈ ਆ ਤੀਜੇ ਸੂਏ ਦੇ ਵਿੱਚ ਮਿੱਤਰੋ, ਇਹਦਾ ਵੇਖ ਸਕਦੇ ਆ ਤੁਸੀਂ। ਇਹ ਚੌਥਾ ਸੂਆ ਸੂੰਦੀ ਆ ਪ੍ਰੋਪਰ। ਮੋੜ ਦੇ। ਕਿਆ ਬਾਤ। ਲੈ ਵੀ ਮਿੱਤਰੋ, ਟੌਪ ਦੇ ਜਾਨਵਰ ਦਿਖਾਤੇ ਆ ਤੁਹਾਨੂੰ ਵੀ ਗਾਈਆਂ ਦੇ ਵਿੱਚ ਤਾਂ ਮੈਂ ਸੋਚਦਾ ਹੋਊਗਾ ਵੀ ਆਹ ਸੀਜ਼ਨ ਦੀ ਮੇਰੀ ਬੈਸਟ ਤੇ ਐਂਡ ਵੀਡੀਓ ਆ। ਇਸ ਸੀਜ਼ਨ ਦੇ ਵਿੱਚ ਜਿਹੜੀ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕੀਤੀ ਆ, ਟੌਪ ਦੀ ਵੀਡੀਓ ਇਸ ਸੀਜ਼ਨ ਦੀ ਮਿੱਤਰੋ। ਸਾਰੀਆਂ ਵੀਡੀਓ ਕਾਲੇ ਕੇ ਪਿੰਡ ਦੇ ਵਿੱਚੋਂ ਨਾਥੋਕੇ ਵਾਲੇ ਰਾਹ ਦੇ ਉੱਤੋਂ ਵੀਰ ਦੇ ਘਰੋਂ ਦਿਖਾਈਆਂ ਮਿੱਤਰੋ। ਇੰਗਲੈਂਡ ਜਾ ਕੇ 4 ਮਹੀਨੇ ਇੰਗਲੈਂਡ ਲਾ ਕੇ ਉੱਥੇ ਸਮਝਦਾਰੀ ਇਹ ਆਈ ਕਿ ਕਿਸੇ ਦੀ ਗੁਲਾਮੀ ਨਾਲੋਂ ਆਪਦਾ ਬਿਜ਼ਨਸ ਕੀਤਾ ਚੰਗਾ। ਉਸ ਤੋਂ ਬਾਅਦ ਫਿਰ ਆ ਕੇ ਵੀਰ ਨੇ ਬਰੀਡ ਦੇ ਉੱਤੇ ਫਾਰਮ ਤੇ ਕੰਮ ਕੀਤਾ ਔਰ ਕੰਮ ਕਰਨ ਤੋਂ ਬਾਅਦ ਆ ਤੁਹਾਡੇ ਸਾਹਮਣੇ ਨਤੀਜਾ ਜਿਹੜਾ ਲੈ ਕੇ ਆਂਦਾ ਵਾ ਮਿੱਤਰੋ। ਜਿਹੜਾ ਬੰਦਾ ਕੰਮ ਨੂੰ ਮਿਹਨਤ ਦੇ ਨਾਲ, ਜਨੂਨ ਦੇ ਨਾਲ ਕਰਦਾ ਵਾ, ਹੌਸਲੇ ਦੇ ਨਾਲ ਕਰਦਾ ਵਾ, ਸਮਝਦਾਰੀ ਦੇ ਨਾਲ ਕਰਦਾ ਵਾ, ਤੇ ਫਾਰਮ ਵੀ ਆ ਜਿਹੜੇ ਮਿੱਤਰੋ ਵੱਡੇ ਵੱਡੇ ਕਾਮਯਾਬ ਹੁੰਦੇ ਵੇਖਿਆ। ਹੁਣ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਸੌਦਾ ਕਰਨਾ, ਉਹ ਨੰਬਰ ਲੈ ਲੈਣੇ। ਵੀਰੇ, ਨੰਬਰ ਸਾਂਝਾ ਕਰ।
98773 91849।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
98773 91849 ਜੀ।
ਜੀ। ਠੀਕ ਹੈ ਵੀਰੇ, ਇਸ ਨੰਬਰ ਤੇ ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ।